ਹਾਂਜੀ ਜੀ, ਕੀ ਹਾਲ ਚਾਲ ਮਿੱਤਰੋ? ਅੱਜ ਫਿਰ ਅਸੀਂ ਪਹੁੰਚ ਚੁੱਕੇ ਆਂ ਉੱਥੇ, ਪਹੁੰਚ ਚੁੱਕੇ ਆਂ ਇੱਥੇ ਜਗਸੀਰ ਦੀ ਢਾਣੀ ਤੇ। ਹਾਂਜੀ ਜੀ, ਅਸੀਂ ਪਹੁੰਚ ਚੁੱਕੇ ਸੀ ਜੀ। ਕੱਲ੍ਹ ਗੇਟ ਗੂਟ ਲਾ ਕੇ ਗਏ ਸੀਗੇ ਜੀ। ਹਿਲਾਇਆ ਹੁਲਾਇਆ ਤਾਂ ਨਹੀਂ ਜਗਸੀਰ ਗੇਟ?
ਨਹੀਂ ਨਹੀਂ ਬਾਈ, ਓਕੇ ਰਿਪੋਰਟ ਆ।
ਗੇਟ ਗੂਟ ਵਧੀਆ ਲੱਗ ਗਿਆ ਜੀ। ਜਸ਼ਨ ਕੇਰਾਂ ਨਾ ਹਿਲਾ। ਆ ਵੀ ਲਾਏ ਸੀ ਇੱਥੋਂ, ਉਹ ਤਾਂ ਲੱਗ ਜੂ, ਝੜ ਜੂਗਾ। ਮਿਲਦੇ ਆ ਤੁਹਾਨੂੰ ਕੰਮ ਕੁਮ ਕਰਕੇ। ਆ ਵੀ ਵਲੌਗਰ ਗਾਣੇ ਸੁਣਦਾ ਹੋਇਆ। ਹਾਂਜੀ ਜੀ, ਹੁਣੀ ਅਸੀਂ ਇਹ ਗੇਟ ਲਾਈ ਜਾਂਦੇ ਜੀ। ਆਹ ਲਾਈ ਸੀ ਕੱਲ੍ਹ, ਫਿਰ ਡਿੱਗ ਗਈ ਆ ਜੀ। ਆਹ ਹਾਂ, ਜਸ਼ਨ ਦੱਸੋ ਇਹਦੇ ਬਾਰੇ ਕੁਛ। ਕਿਸੇ ਨੇ ਆ ਇੱਧਰ ਨਟ ਨੁਟ ਤਾਂ ਕੱਸਤੇ ਆ ਜੀ, ਦੇਖ ਲਓ ਜੀ।
ਕਿਸੇ ਨੇ ਪੱਥਰ ਬਾਹਰ ਨਹੀਂ
ਹੁਣ ਆ ਮੋਰੇ ਮਾਰੇ ਬੰਦ ਕਰਕੇ ਮਿਲਦੇ ਆ ਤੁਹਾਨੂੰ। ਇੱਧਰ ਗਾਣੇ ਚੱਲੀ ਜਾਂਦੇ ਸੀ, ਬੰਦ ਕਰਤੇ ਗਾਣੇ। ਇੱਧਰ ਫਿਰ ਆ ਲਾਉਣਾ ਪਊਗਾ ਜੀ, ਅੱਜ ਕਬੂਤਰ ਛੱਡਣੇ ਸੀ ਜਗਸੀਰ ਨੇ। ਹਾਂਜੀ ਜੀ, ਹੁਣ ਆਹ ਰਦਾ ਰੂਦਾ ਲਾਤਾ ਸੀਗਾ ਜੀ। ਇੱਧਰ ਉਹਦਾ ਡਿੱਗ ਗਿਆ, ਇੱਥੇ ਲਾਵਾਂਗੇ ਜੀ ਕੇਲੇ ਜੀ। ਇੱਧਰ ਮੁੰਡੇ ਕੰਮ ਕਰੀ ਜਾਂਦੇ ਆ ਜੀ। ਜਗਸੀਰ, ਬੋਲੋ ਆਡੀਅੰਸ ਨੂੰ, क्या बोलना चाहते हो?
ਲਓ ਜੀ, ਸਾਡਾ ਜੁਗਾੜ ਹੋ ਗਿਆ ਫੇਲ। ਪਹਿਲਾਂ ਲਾਈਆਂ ਸੀ ਅਸੀਂ ਹੋਰ ਇੱਟਾਂ, ਫਿਰ ਸਾਡਾ ਦਿਮਾਗ ਕੰਮ ਕਰ ਗਿਆ ਵੀ
ਇੱਟਾਂ ਹੁਣ ਦਿਹਾੜੀ ਮਿਸਤਰੀ ਨੂੰ।
ਤੇ
ਦਿਹਾੜੀ, ਦਿਹਾੜੀ ਰੱਖਿਆ।
ਅੱਜ ਜਸ਼ਨ ਮਿਸਤਰੀ ਬਣਿਆ, ਇਹ ਮਜ਼ਦੂਰ ਬਣਿਆ ਜੀ ਅੱਜ। ਹੋਰ ਜਗਸੀਰ ਜੀ?
ਪੂਰੇ ਘੈਂਟ ਆ ਜੀ, ਪਹਿਲਾਂ ਗੱਲ ਸੁਣੋ।
ਹਾਂਜੀ, ਸੁਣਾਓ।
ਪਹਿਲਾਂ ਐਂ ਸੀ ਵੀ ਕਬੂਤਰ ਬਿਠਾਇਆ ਕਰਾਂਗੇ, ਫਿਰ ਐਂ ਲੱਗਿਆ ਜੇ ਉਹ ਕਬੂਤਰ ਬਿਠਾਉਂਦੇ ਬਿਠਾਉਂਦੇ ਕਬੂਤਰ ਨਾ ਰਹੇ ਤਾਂ ਫਿਰ ਕੀ ਕਰਾਂਗੇ?
ਹਾਂਜੀ।
ਤਾਂ ਕਰਕੇ ਜ਼ੈਡ ਸਿਕਿਉਰਿਟੀ ਲਾਉਣ ਡਏ ਆਪਾਂ, ਇੱਕ ਇੱਧਰ ਗੱਟਾ ਲਾ ਦਾਂਗੇ, ਇੱਕ ਪਰਲੀ ਸਾਈਡ ਲਾ ਦਾਂਗੇ। ਇੱਟਾਂ ਖੜ੍ਹਨੀਆਂ, ਇੱਟਾਂ ਖੜ੍ਹਨੀਆਂ ਲਾ ਦਾਂਗੇ।
ਹਾਂਜੀ ਜੀ, ਹੁਣੀ ਇੱਥੇ ਵੱਜ ਗਈ ਹੈ ਜੀ ਤੇਸੀ। ਆਹ ਮੁੰਡੇ ਦੇ ਕਾਰਨ ਤੇਸੀ ਵੱਜ ਗਈ ਜੀ ਇੱਥੇ, ਆ ਲਾਈ ਜਾਂਦੇ ਸੀਗੇ ਜੀ।
ਸੱਪ ਬੈਠੇ, ਸੱਪ ਲੜ ਗਿਆ।
ਇੱਥੇ ਬਹੁਤ ਹੀ ਖਤਰਾ ਹੈ ਜੀ ਯਹਾਂ ਪਰ। ਚਲੋ ਮਿਲਦੇ ਆ ਤੁਹਾਨੂੰ ਆ ਕੰਮ ਕੁਮ ਕਰਕੇ ਜੀ। ਹਾਂਜੀ ਜੀ, ਉਹ ਤਾਂ ਲਾਤਾ ਸੀਗਾ ਜੀ ਉਹ ਜਿਹੜਾ। ਤਾਂ ਇੱਧਰ ਦੇਖੋ ਜੀ, ਸੱਟ ਵੱਜ ਗਈ ਹੈ ਜੀ ਨੌ ਤੇ। ਵਲੌਗਰ ਭੱਜ ਗਿਆ ਜੀ। ਆ ਇੱਥੇ ਲਾਉਣੇ ਆ ਜੀ ਉਹਨੇ ਆ ਰਦਾ ਰੁਦਾ ਜੀ, ਵਧੀਆ ਕੰਮ ਜੀ, ਦੇਖ ਲਓ। ਮਿਲਦੇ ਆ ਤੁਹਾਨੂੰ ਕਰ ਕੁਰ ਕੇ। ਹੋਰ ਜਸ਼ਨ ਜੀ, ਤੁਸੀਂ ਕੁਛ ਕਹਿਣਾ ਕਿ?
ਵੀਡੀਓ ਲਾਈਕ ਕਰੋ, ਸਬਸਕ੍ਰਾਈਬ ਕਰੋ।
ਇੱਧਰ ਬੂਫਰ ਚੱਲੀ ਜਾਂਦੇ ਆ ਜੀ, ਇਹਦੇ ਵਿੱਚ ਹੀ ਆ। ਆਹ ਦੇਖੋ ਜੀ, ਹੁਣ ਆ ਕਰੀ ਜਾਂਦੇ ਸੀਗੇ ਜੀ। ਹੁਣ ਚਾਹ ਚੂ ਆ ਗਈ ਹੈ ਜੀ, ਚਾਹ ਚੂ ਪੀ ਲਈਏ ਜੀ। ਵਲੌਗਰ ਕਿੱਧਰ ਗਿਆ ਉਹ? ਚਾਹ ਚੂ ਆ ਗਈ ਹੈ ਜੀ। ਆ ਦੇਖੋ ਜੀ, ਕੀ ਕਰਦੇ ਆ?
ਬੋਰਡ ਦੇਖ ਤੂੰ ਉੱਪਰ ਦਾ ਬੋਰਡ।
ਬੋਰਡ ਦੇਖੋ ਜੀ, ਗਿੱਲ ਵਲੌਗ ਦਾ। ਦੇਖੋ ਜੀ, ਬੋਰਡ ਦੇਖੋ ਜੀ। ਇੱਧਰ LCD ਲਾ ਰੱਖੀ ਹੈ ਤੇ ਰਾਤ ਨੂੰ ਵਲੌਗਰ ਦਾ ਉਹ क्या है ਵਲੌਗਰ ਦਾ ਇਹ ਹੋਮ डेरा, यहाँ पर डेरा लगाता है ये।
ਡੇਰਾ।
ਆਹ ਦੇਖੋ ਜੀ, ਇੱਧਰ ਵਲੌਗ ਲਾਈ ਜਾਂਦੇ ਜੀ, ਵਲੌਗ ਲੱਗਦਾ ਨਹੀਂ ਪਿਆ ਜੀ LCD ਤੇ। ਇੱਧਰ ਵਲੌਗਰ ਸਾਹਿਬ, ਇੱਧਰ ਜਸ਼ਨ ਜੀ। ਦੇਖੋ ਜੀ, ਬਹੁਤ ਹੀ ਟਾਈਮਿੰਗ ਕਰਨੀ ਪੈਂਦੀ ਹੈ ਜੀ। ਫਿਰ ਹੁਣ ਵਲੌਗ ਲਾਉਂਦੇ ਸੀ।
2BROTHERS ਉਹ ਆ ਗਏ।
ਉਹ ਆ ਗਏ ਸੀ ਨਾ।
ਆ ਦੇਖੋ ਜੀ, ਇੱਧਰ ਚਾਹ ਚੂ ਪੀ ਕੇ ਜੀ ਹੁਣ ਅਸੀਂ ਲੱਗਦੇ ਆਂ ਜੀ ਫੇਰ।
ਗਾਣੇ ਚਲਾ ਦੇ ਕਰਾਂ।
ਗਾਣੇ ਮੈਂ ਆਪੇ ਚਲਾ ਲੂੰਗਾ। ਆਇਆ ਹੁਣ ਜੋੜ।
ਗਾਣੇ ਉੱਤੇ ਤੇ ਮਹਿੰਗੇ ਪਏ।
ਹੁਣ ਕਰ ਦਈਏ ਜੀ, ਅਸੀਂ ਵੀ ਘਰੇ ਪੱਠੇ ਪੁੱਠੇ ਲਿਆਉਣੇ ਆ ਜੀ। ਆ ਇੱਧਰੋਂ ਕਰਤਾ ਜੀ, ਆ ਗਾਰਾ ਗੂਰਾ ਲਾ ਕੇ ਬੰਦ ਕਰ ਦਈਏ ਜੀ, ਫੇਰ ਹੀ ਤੁਹਾਨੂੰ ਮਿਲਦੇ ਆ ਜੀ। ਇੱਕ ਆ ਬੋਰਡ ਸੂਤ ਕਰਨ ਵਾਲਾ ਜੀ। ਬਾਹਰ ਬੂਰ ਦੇਖ ਲਈਏ ਜੀ ਕੀ ਕਰੀ ਜਾਂਦਾ ਵਲੌਗਰ। ਕਿੱਧਰ ਗਿਆ ਵਲੌਗ? ਉਹ ਸ਼ਿਕਾਰੀ ਵਲੌਗਰ ਕਾ। ਓਏ, ਕਰਨਾ ਕਿ ਕੰਮ ਨਹੀਂ ਕਰਨਾ?
ਬਾਈ ਬਣ ਕੇ ਹੌਟਸਪੌਟ ਕਰੀਂ।
ਹੌਟਸਪੌਟ ਕਾਹਤੋਂ ਕਰਾਂ?
ਗਾਣੇ ਸੁਣਨੇ ਆ ਮੈਂ।
ਗਾਣੇ ਸੁਣਨੇ ਆ, ਗਾਣੇ ਸੁਣਨੇ। ਸਕੂਲ ਦੇ ਮੁੰਡੇ ਆ ਚੁੱਕੇ ਆ ਜੀ। ਹੋਰ ਇਹਦਾ ਨਾਮ ਕੀ ਸੀਗਾ? ਇੰਦਰ ਸਿੰਘ। ਇੰਦਰ ਸਿੰਘ। ਇਹ ਦੇਖੋ ਜੀ ਗਗਨ, ਹੋਰ ਗਗਨ ਜੀ। ਹੋਰ ਉਹ ਦੇਖੋ ਜੀ ਸਾਡਾ ਸਰਦਾਰ ਜੀ। ਅਸੀਂ ਅੱਜ ਸੀਰੀ ਲੱਗੇ ਆ ਜੀ ਇਹਨਾਂ ਦੇ ਘਰੇ 250-250 ਚ। ਆਹ ਦੇਖੋ ਜੀ, ਹੁਣ ਜਾਂਦੇ ਆ ਜੀ ਗਗਨ ਹੋਰੀ। ਹੋਰ ਬਾਈ ਜੀ ਕੁਛ ਕਹਿਣਾ ਜੀ? ਚੱਲੇ ਆ ਹੁਣ। ਆ ਇੰਦਰਜੀਤ ਆ, ਤੁਹਾਨੂੰ ਪਤਾ ਹੀ ਹੈ ਕੌਣ ਹੈ। ਇਹ ਦੇਖੋ ਜੀ, ਮਸਾਲਾ ਮਸੂਲਾ ਅਸੀਂ ਤਿਆਰ ਕਰਤਾ ਜੀ। ਹੁਣ ਖੁੱਡੇ ਖਾਡੇ ਉਹ ਮੋਰੇ ਮਾਰੇ ਦਿਖਦੇ ਆ ਜੀ, ਉਹ ਬੰਦ ਕਰ ਲੈਂਦੇ ਆ ਜੀ।
ਲਓ ਜੀ, ਅੱਜ ਚੋਬਰਾਂ ਨੇ ਪੂਰਾ ਸਾਥ ਦਿੱਤਾ ਆਪਣੇ ਨਾਲ ਤੇ ਤੁਸੀਂ ਨਿੱਕਾ ਜਿਹਾ ਸਬਸਕ੍ਰਾਈਬ ਕਰਨਾ, ਤੁਹਾਡਾ ਕੋਈ ਘਸਣਾ ਨਹੀਂ ਤੇ ਸਾਡਾ ਥੋੜ੍ਹੀ ਜਿਹੀ ਸਪੋਰਟ ਹੋ ਜੂ, ਅੰਦਰੋਂ ਬੂਸਟ ਮਿਲ ਜੂ, ਸਾਨੂੰ ਐਂ ਲੱਗਦਾ ਵੀ ਸਾਨੂੰ।
ਚੱਕੋ ਮਸਾਲਾ, ਕਰ ਕੁਰ ਕੇ ਮਿਲਦੇ ਆ ਜੀ। ਚਲੋ ਆ ਵੀ ਕਰ ਦਾਂਗੇ ਜੀ ਲਾਸਟ 'ਚ। ਆ ਇੱਧਰ ਵੀ ਮਸਾਲਾ ਲਾਉਣ ਵਾਲਾ ਪਿਆ ਜੀ, ਆ ਗਾਰਾ ਗੂਰਾ ਆ। ਮਿਲਦੇ ਆ ਕਰ ਕੁਰ ਕੇ। ਹਾਂਜੀ ਜੀ, ਹੁਣ ਆ ਇੱਥੋਂ ਤਿਆਰ ਕਰਤਾ ਸੀਗਾ ਜੀ। ਅੰਦਰ ਇੱਧਰ ਸਫਾਈ ਸਫੂਈ ਕਰੀ ਜਾਂਦੇ ਆ ਜੀ, ਕਬੂਤਰ ਛੱਡਣੇ ਆ ਜੀ ਇੱਥੇ ਹੁਣੀ। ਤੁਹਾਨੂੰ ਕਬੂਤਰ ਕਬਾਤਰ ਛੱਡਦੇ ਦਿਖਾਵਾਂਗੇ ਜੀ ਅਸੀਂ। ਇੱਧਰੋਂ ਵਧੀਆ ਇੱਥੇ ਨਟ ਕਸਣ ਵਾਲਾ ਜੀ ਇੱਕ। ਇੱਧਰ ਤਾਂ ਕੱਸਤੇ ਆ ਜੀ। ਹੋਰ ਜਸ਼ਨ, ਉਹ ਜਗਸੀਰ, ਉਹ ਜਿੰਮ ਦੇ ਸ਼ੌਕੀਨ ਹੈਵੀ ਵੇਟ ਮਾਰਦੇ ਐ, ਹੈਵੀ ਵੇਟ ਮਾਰਦੇ ਐ। ਜਗਸੀਰ ਹੈਵੀ ਵੇਟ ਮਾਰਦਾ ਜੀ ਇਹਨੂੰ ਛੇਤੀ। ਇੱਧਰ ਸਫਾਈ ਕਰਦੇ ਹੋਏ ਜਸ਼ਨ ਜੀ, ਇੱਧਰ ਵਲੌਗਰ ਸਾਹਿਬ ਉਹ ਆਲ੍ਹਣਾ ਬਣਾਈ ਜਾਂਦੇ ਜੀ ਇੱਥੇ। ਇੱਟਾਂ ਕੱਢਣੀਆਂ। ਹਾਂ, ਗੇਟ ਗੂਟ ਨਾ ਛੇੜ ਦੀਂ ਜਗਸੀਰ। ਮਿਲਦੇ ਆ ਜੀ ਤੁਹਾਨੂੰ, ਕਬੂਤਰ ਕਬੂਤਰ ਦਿਖਾਵਾਂਗੇ ਜੀ। ਉਹ ਚੱਕ ਕੇ ਜਗਸੀਰ ਛੇਤੀ ਕਰ ਲਾ, ਸਫਾਈ ਸਫੂਈ ਕਰਕੇ ਤੁਹਾਨੂੰ ਮਿਲਦੇ ਆ ਜੀ। ਵਲੌਗ ਨਾਲ ਬਣੇ ਰਹੋ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਜਗਸੀਰ ਨੂੰ ਵੀ ਕਰ ਦਿਓ ਸਬਸਕ੍ਰਾਈਬ। ਹਾਂਜੀ ਜੀ, ਹੁਣ ਸਫਾਈ ਸਫੂਈ ਕਰਤੀ ਸੀ ਜੀ। ਇੱਧਰ ਦੇਖੋ ਜੀ, ਆ ਇੱਧਰ ਸੈਟਅਪ ਕਰੀ ਜਾਂਦਾ ਜੀ ਵਲੌਗਰ। ਆ ਕੂੜਾ ਕਾੜਾ ਇੱਥੋਂ ਚੱਕਤਾ ਜੀ, ਜਮਾਂ ਸਾਫ਼ ਕਰਤਾ ਜੀ। ਇੱਧਰੋਂ ਵੀ ਲਾਤਾ ਜੀ ਗੇਟ ਗੂਟ ਜੀ। ਗਾਲ ਨੂੰ ਕਰਿਓ ਤੁਸੀਂ ਇਗਨੋਰ, ਕੀ ਹੁੰਦਾ ਇਗਨੋਰ? ਇਗਨੋਰ ਕਰਿਓ। ਹੁਣ ਅਸੀਂ ਇੱਥੇ ਕਬੂਤਰ ਕਬਾਤਰ, ਇੱਥੇ ਕਬੂਤਰ ਬੈਠਿਆ ਕਰਨਗੇ ਜੀ। ਹਾਂਜੀ ਜੀ, ਹੁਣ ਅਸੀਂ ਕਬੂਤਰ ਕਬਾਤਰ ਲੈਣ ਜਾਂਦੇ ਆਂ ਜੀ, ਉਹ ਖੁੱਡੇ 'ਚ ਜਾਂਦੇ ਆਂ ਜੀ, ਮਿਲਾਂਗੇ ਤੁਹਾਨੂੰ ਖੁੱਡੇ 'ਚ ਜਾ ਕੇ ਜੀ। ਖੁੱਡੇ 'ਚ ਕੀ, ਉਹ ਕਬੂਤਰ ਕਬਾਤਰ ਲਿਆਉਂਦੇ ਮਿਲਾਂਗੇ ਜੀ ਤੁਹਾਨੂੰ। ਇੱਧਰ ਜਗਸੀਰ ਵਲੌਗਰ ਮੱਥਾ ਟੇਕਣ ਗਿਆ ਜੀ ਬਾਬੇ ਦੇ, ਉਹ ਬਾਬੇ ਦਾ ਉਹ ਜਗ੍ਹਾ ਜੀ, ਉੱਥੇ ਮੱਥਾ ਮੁੱਥਾ ਟੇਕਣ ਗਿਆ ਜੀ। ਟੇਕ ਕੇ ਆ ਗਿਆ ਜੀ ਬਾਬੇ ਦਾ, ਕਿਉਂਕਿ ਅੱਜ ਕਬੂਤਰ ਫੇਰ ਛੱਡਣ ਲੱਗੇ ਆ ਜੀ ਖੁੱਡੇ 'ਚ। ਮੱਥਾ ਮੁੱਥਾ ਟੇਕ ਕੇ ਆ ਗਿਆ ਜੀ ਵਲੌਗਰ ਸਾਹਿਬ। ਹੁਣ ਕਬੂਤਰ ਲੈਣ ਜਾਂਦੇ ਆ ਜੀ ਉਧਰਲੇ ਬੰਨੇ, ਤੁਹਾਨੂੰ ਜਾ ਕੇ ਮਿਲਾਂਗੇ ਜੀ। ਵਲੌਗ ਸ਼ੂਟ ਹੋਈ ਜਾਂਦਾ ਜੀ।
ਚਲੋ ਜੀ, ਕੈਮਰਾ।
ਹਾਂਜੀ ਜੀ, ਹੁਣ ਖੁੱਡੇ ਵੱਲ ਅਸੀਂ ਆ ਗਏ ਹਾਂ ਜੀ, ਇੱਥੋਂ ਕਬੂਤਰ ਕੱਢਦੇ ਹਾਂ ਜੀ।
ਸਾਰਿਆਂ ਤੋਂ ਪਹਿਲਾਂ ਤੁਸੀਂ ਹੋ ਖੁਸ਼, ਤੁਹਾਨੂੰ ਨਵਾਂ ਘਰ ਮਿਲਣ ਜਾ ਰਿਹਾ ਅੱਜ।
ਦੇਖੋ ਜੀ ਕਬੂਤਰ।
ਕਿਹੜੇ ਕਿਹੜੇ?
ਅਸੀਂ ਹੁਣ ਤਿੰਨ ਕਬੂਤਰ ਲੈ ਆਏ ਹਾਂ ਜੀ, ਫਿਰ ਲੈਣ ਜਾਂਦੇ ਹਾਂ ਜੀ ਕਬੂਤਰ। ਦੇਖੋ ਜੀ, ਦਿਨ ਛਿਪਣ ਵਾਲਾ ਜੀ, ਅਸੀਂ ਪੱਠੇ ਪੁੱਠੇ ਵੀ ਲਿਆਉਣੇ ਆ ਜੀ।
ਤੇ ਬਾਕੀ ਹੁਣ ਕਬੂਤਰ ਸਾਰੇ ਅਸੀਂ ਉੱਧਰ ਕਰ ਲਈਏ।
ਹਾਂਜੀ ਜੀ, ਇੱਧਰ ਕਬੂਤਰ ਕਬਾਤਰ ਆਵੇ ਲੈ ਆਂਦੇ ਆ ਜੀ, ਬੱਚੇ ਜਗਸੀਰ ਨੇ ਚੱਕ ਲਏ ਆ ਜੀ। ਆਹ ਦੇਖੋ ਕਬੂਤਰ ਇਹ ਆ ਗਏ ਜੀ ਪੰਜ ਛੇ। ਹੋਰ ਕਿੰਨੇ ਕੁ ਰਹਿ ਗਏ ਜਗਸੀਰ?
ਹਾਂਜੀ, ਆਪਾਂ ਗਿਣਨੇ ਨਹੀਂ ਬਈ।
ਹਾਂ, ਗਿਣਨੇ ਨਹੀਂ, ਗਿਣਨੇ।
ਕਬੂਤਰ ਨਾ ਗਿਣਾ ਕੋਈ ਵੀ।
ਠੀਕ ਹੈ, ਕਬੂਤਰ ਨਹੀਂ ਗਿਣਦੇ ਯਾਰ ਜਗਸੀਰ, ਅਸੀਂ ਗਿਣਨਾ ਬੰਦ ਕਰ ਦੇ, ਸਾਨੂੰ ਗਿਣਤੀ ਨਹੀਂ ਆਉਂਦੀ ਜੀ।
ਕੱਟੇ ਪਾਲਾ ਸਾਰੇ।
ਗਿਣਤੀ ਆਉਂਦੀ ਜੀ ਤੈਨੂੰ?
ਨਹੀਂ, ਆਪਾਂ ਨੂੰ
ਸਾਨੂੰ ਗਿਣਤੀ ਆਉਂਦੀ ਨਹੀਂ ਜੀ, ਅਸੀਂ ਤਾਂ ਪੜ੍ਹੇ ਨਹੀਂ ਜੀ, ਅਸੀਂ ਤਾਂ ਹਜੇ ਪਲੱਸ 1 ਕੀ ਪਹਿਲੀ ਕਲਾਸ ਹਜੇ ਪੜ੍ਹੀ ਜਾਂਦੇ ਆ ਜੀ। ਤੂੰ ਕਿੰਨੀ ਪੜ੍ਹਦਾ ਯਾਰ?
ਕੱਚੀ ਪਹਿਲੀ।
ਕੱਚੀ ਪਹਿਲੀ ਪੜ੍ਹਦਾ ਜੀ ਇਹ। ਅਸੀਂ ਵੀ ਕੱਚੀ ਪਹਿਲੀ ਪੜ੍ਹੀ। ਹਾਂਜੀ ਜੀ, ਹੁਣ ਅਸੀਂ ਸਾਰੇ ਕਬੂਤਰ ਇੱਧਰ ਛੱਡਤੇ ਸੀਗੇ ਜੀ, ਦੇਖ ਲਓ ਜੀ, ਸਾਰੇ ਛੱਡਤੇ ਆ ਜੀ, ਉਹ ਦੇਖੋ ਜੀ। ਹੁਣ ਇੱਥੇ ਇਸ ਵਲੌਗ the and ਕਰਦੇ ਆ।
ਪਿਓ ਇਹਨਾਂ ਦਾ।
ਹਾਂਜੀ ਜੀ, ਹੁਣ ਕੰਮ ਕੁਮ ਕਰਾ ਕੇ ਅਸੀਂ ਆ ਗਏ ਸੀ ਜੀ। ਹੁਣ ਅਸੀਂ ਘਰੇ ਜਾਂਦੇ ਆ ਜੀ, ਇੱਥੇ ਹੀ ਵਲੌਗ ਦੀ ਸਮਾਪਤੀ ਕਰਦੇ ਆ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਅਗਲੇ ਵਲੌਗ 'ਚ ਤੁਹਾਨੂੰ ਮਿਲਾਂਗੇ। Tata, bye bye.